ਕੌਡੀ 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 ਕੌਡੀ।
ਦੁੱਗਾਂ ਵੱਲੋਂ ਤੇ ਕਬੱਡੀ ਆਸਟ੍ਰੇਲੀਆ ਲਾਈਵ ਦਾ ਬਹੁਤ ਧੰਨਵਾਦ ਕਰਦੇ ਹਾਂ, ਜਿਹੜੀ ਆਸਟ੍ਰੇਲੀਆ ਦੀ ਕਬੱਡੀ ਨੂੰ ਬਹੁਤ ਵਧੀਆ ਲੈਵਲ ਤੇ ਤੇ ਵੱਡੇ ਲੈਵਲ ਤੇ ਦਿਖਾ ਰਹੀ ਆ। ਤੇ ਸਾਰੇ ਕਬੱਡੀ ਦੇ ਚਾਹਣ ਵਾਲੇ ਤੁਹਾਡੇ ਰਾਹੀਂ ਸਾਨੂੰ ਇੱਥੇ ਆਸਟ੍ਰੇਲੀਆ ਦੇ ਵਿੱਚ, ਇੰਡੀਆ ਦੇ ਵਿੱਚ ਦੇਖ ਲੈ, ਸਾਰੇ ਕਿਤੇ ਦੇਖ ਸਕਦੇ ਆ।
Thank you by, thank you. ਕਿਵੇਂ ਆ ਬਾਈ, ਅੱਜ ਦੀ ਤਿਆਰੀ ਹੈ? ਘਰ ਦਾ ਮੇਲਾ।
ਹਾਂਜੀ ਹਾਂ, ਅੱਜ ਦੀ ਤਿਆਰੀ, ਘਰ ਦਾ ਮੇਲਾ, ਲਾਸਟ ਮੇਲਾ ਹਨਾ।
ਹਾਂਜੀ।
ਤੇ ਫਿਰ ਸਵੇਰੇ ਦੀ ਫਲਾਈਟ ਆ ਤੇ 19 ਤਰੀਕ ਦਾ ਆਪਣਾ ਵੈਨਕੂਵਰ ਮੇਲਾ।
ਹਾਂਜੀ।
ਉੱਥੇ ਵੀ ਘਰ ਦੀਆਂ ਟੀਮਾਂ ਆਪਣੀ ਐਵਸਪੋਰਟ ਤੇ ਇੰਟਰਨੈਸ਼ਨਲ।
ਹਾਂਜੀ।
ਮਤਲਬ ਕਿ ਅੱਜ ਇਹਨਾਂ ਘਰ ਦੇ ਮੇਲੇ ਕਰਕੇ ਰੁਕਿਆ, ਨਹੀਂ ਮੈਨੂੰ ਜਾਣਾ ਪੈਣਾ ਸੀ।
ਹਾਂਜੀ।
ਤੇ ਹੁਣ ਕੱਲ ਨੂੰ ਸਵੇਰੇ ਮੇਰੀ ਫਲਾਈਟ ਆ ਤੇ ਇੱਥੋਂ ਸਿੱਧੀ ਵੈਨਕੂਵਰ ਦੀ।
ਓਕੇ।
ਤੇ ਹਾਂ, ਅੱਜ ਦੇ ਮੇਲੇ ਤੇ ਮਾਰ ਕੇ ਜ਼ੋਰ, ਫਿਰ ਕੱਲ ਨੂੰ ਵੀ ਫੇਰ ਜ਼ੋਰ ਵੱਜੂਗਾ।
ਜਿਵੇਂ ਅੱਜ ਵੀ ਤੁਹਾਨੂੰ ਕੈਂਠਾ ਮੈਨੂੰ ਲੱਗਦਾ ਮਿਲਣਾ ਤੁਹਾਨੂੰ ਇਹਨਾਂ ਨੇ, ਪਿਛਲਾ ਟੂਰਨਾਮੈਂਟ ਇਹਨਾਂ ਦਾ ਰੂਬੀ ਬਾਈ ਉਹਨਾਂ ਦਾ ਪਹਿਲਾਂ ਬਾਈ ਉੱਥੇ ਮਿਲਿਆ ਸੀਗਾ। ਪਿਆਰ ਬੜਾ ਕਰਦੇ ਤੁਹਾਨੂੰ ਬਾਈ, ਤੁਹਾਡਾ ਇਹਨਾਂ ਨਾਲ ਇੰਨਾ ਕਿਵੇਂ ਬਾਉਂਡ ਬਣਿਆ ਬਾਈ ਉਹਨਾਂ ਨਾਲ?
ਬਾਈ ਮੇਰਾ ਉਦਾਂ ਹੀ ਬਾਬੇ ਦੀ ਮਿਹਰ ਨਾਲ, ਜਿੱਦਾਂ ਜੇ ਕਹਿ ਦਈਏ ਵੀ ਮੇਰੇ ਬਹੁਤ ਗਿਣਵੀਆਂ ਚੁਣਵੀਆਂ ਕਲੱਬਾਂ 'ਚ ਹੀ ਮੈਂ ਖੇਡਿਆ ਹਨਾ।
ਹਾਂਜੀ।
ਮੈਂ 2009 ਤੋਂ ਲੈ ਕੇ ਅੱਜ ਤੱਕ ਟੋਰਾਂਟੋ ਦੇ ਵਿੱਚ ਇੰਟਰਨੈਸ਼ਨਲ 'ਚ ਹੀ ਖੇਡ ਰਿਹਾ।
ਹਾਂਜੀ।
ਤੇ 2009 ਤੋਂ ਲੈ ਕੇ ਅੱਜ ਤੱਕ ਵੈਨਕੂਵਰ ਦੇ ਵਿੱਚ ਮੈਂ ਐਵਸਪੋਰਟ 'ਚ ਹੀ ਖੇਡ ਰਿਹਾ।
ਹਾਂਜੀ।
2016 ਤੋਂ ਲੈ ਕੇ ਅੱਜ ਤੱਕ ਹੀ ਮੈਂ ਬੇ ਏਰੀਆ 'ਚ ਖੇਡ ਰਿਹਾ ਹਨਾ ਵੀ।
ਹਾਂਜੀ।
ਤੇ ਇੱਥੇ ਵੀ ਜਦੋਂ ਦਾ ਮੈਂ ਖੇਡਣ ਲੱਗਿਆ, ਜਿੱਦਾਂ ਕਿ ਲਾ ਲਓ ਇੱਥੇ 2022 ਦਾ ਸੀਜ਼ਨ ਖੇਡ ਕੇ ਗਿਆ ਤਾਂ ਹਰੀ ਸਿੰਘ ਨਲੂਏ 'ਚ, ਫਿਰ 23 ਦਾ ਸੀਜ਼ਨ 'ਚ ਮੇਰੇ ਸੱਟ ਲੱਗ ਗਈ ਹੈ ਨਾ, ਪਿਛਲੇ ਸਾਲ ਸਰਜਰੀ ਹੋਈ, ਉਹ ਵੀ ਮੈਂ ਇਹਨਾਂ 'ਚ ਹੀ ਖੇਡਣ ਆਇਆ ਸੀ।
ਹਾਂਜੀ। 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 ਹਾਂਜੀ।
ਤੇ ਇਦਾਂ ਹੀ ਆ ਵੀ ਆਪਾਂ ਉਹਦਾ ਕਹਿਣਾ ਵੀ ਜਿੱਥੇ ਖੜਦੇ ਆ ਦਿਲੋਂ ਖੜਦੇ ਨਹੀਂ ਹੈ ਨਹੀਂ ਬਾਹਲਾ।
ਹਾਂਜੀ।
ਹਾਂਜੀ।
ਸਹੀ ਹੈ ਬਾਈ, ਸਹੀ ਹੈ। ਤੇ ਕਿਵੇਂ ਜਿਵੇਂ ਹੁਣ ਤੁਸੀਂ ਇੱਥੋਂ ਅੱਜ ਖੇਡ ਕੇ ਜਾਓਗੇ, ਕੱਲ੍ਹ ਨੂੰ ਤੁਸੀਂ ਕੈਨੇਡਾ ਵਿੱਚ ਪਹੁੰਚ ਜਾਓਗੇ ਨਾ, ਕੱਲ੍ਹ ਸ਼ਾਮ ਤੱਕ ਮੇਲਾ ਥੋੜ੍ਹਾ ਜਿਹਾ ਆਪਣੇ ਤੋਂ ਪਿੱਛੇ ਵੀ ਹੈ, 12-14 ਘੰਟੇ ਸ਼ਾਇਦ, ਹਨਾ ਜੀ?
ਹਾਂਜੀ ਹਾਂਜੀ।
ਤੇ ਕਿਵੇਂ ਵੀ ਇੰਨਾ ਸਫ਼ਰ ਦੇ ਨਾਲ ਥਕਾਵਟ ਵੀ ਹੋ ਜਾਂਦੀ ਹੈ, ਤੇ ਕਿਵੇਂ ਕੋਈ ਤੁਹਾਨੂੰ ਕਿਵੇਂ ਲੱਗਦਾ, ਕੀ ਸੋਚਿਆ?
ਨਹੀਂ, ਚੱਲੀ ਜਾਂਦਾ ਬਾਈ, ਜਿੱਦਾਂ ਮਿਹਨਤ ਕੀਤੀ ਹੁੰਦੀ ਆ, ਮਿਹਨਤ ਜਿੱਦਾਂ ਇੱਕ ਘੋੜਾ, ਘੋੜੇ ਨੂੰ ਜਿੰਨਾ ਮਰਜ਼ੀ ਭਜਾ ਲਓ ਨਹੀਂ ਥੱਕਦਾ ਹਨਾ।
ਹਾਂਜੀ ਹਾਂਜੀ।
ਸਾਡੀ ਮਿਹਨਤ ਕੀਤੀ ਹੋਈ ਆ।
ਹਾਂਜੀ।
ਚਲੋ ਇੱਥੇ ਦਾ ਫਲਾਈਟਾਂ 'ਚ ਜਾ ਕੇ ਖੇਡਦੇ ਆ, ਇੰਡੀਆ ਇਦਾਂ ਹੀ 4-4 5 ਘੰਟਿਆਂ ਦੀ ਗੱਡੀਆਂ 'ਚ ਡਰਾਈਵ ਕਰਕੇ, ਚਲ ਅੱਜ ਇਕੱਲੇ ਇਕੱਲੇ ਜਾਂਦੇ ਆ ਗੱਡੀਆਂ 'ਚ ਇੰਡੀਆ।
ਹਾਂਜੀ। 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 ਹਾਂਜੀ।
ਪਹਿਲਾਂ ਜਦੋਂ ਸਟਾਰਟਿੰਗ ਕੀਤੀ ਆ ਤੇ ਤੂਫਾਨ ਗੱਡੀ 'ਚ ਅਸੀਂ 16-16 ਜਾਣੇ, 17-17 ਪਲੇਅਰ ਅਸੀਂ ਇਕੱਠੇ ਜਾਂਦੇ ਸੀ ਹਨਾ।
ਸਹੀ ਗੱਲ। ਹਾਂਜੀ। ਹਾਂਜੀ।
ਤੇ ਥਕੇਵਾਂ ਤਾਂ ਨਹੀਂ ਪਲੇਅਰ ਦੇ ਲਵੇ ਲੱਗਦਾ, ਬਾਕੀ ਜਿੱਦਾਂ ਬਹਾਨਾ ਬਣ ਜਾਂਦਾ ਜੇ ਪਲੇਅਰ ਮਾੜਾ ਖੇਡ ਜੇ ਵੀ ਮੈਂ ਥੱਕਿਆ ਹੋਇਆ ਸੀ ਜਾਂ ਮੈਂ ਕੱਲ੍ਹ ਖੇਡ ਕੇ ਆਇਆ ਜਾਂ ਮੇਰਾ ਇੱਦਾਂ ਸੀ।
ਹਾਂਜੀ। ਹਾਂਜੀ। ਹਾਂਜੀ।
ਹੁਣ ਇੰਡੀਆ ਲਗਾਤਾਰ 27 27 28 28 ਦਿਨ ਖੇਡੀ ਜਾਂਦੇ ਆ ਤੇ ਵੀ ਇੱਦਾਂ ਇਹਦਾ ਕੋਈ ਵੱਡਾ ਇਸ਼ੂ ਨਹੀਂ ਹੈਗਾ।
ਹਾਂਜੀ। ਹਾਂਜੀ।
ਤੇ ਬਾਕੀ ਜਦੋਂ ਆਪਦੀ ਟੀਮ 'ਚ ਆਪਾਂ ਬੰਦਾ ਖੇਡਦਾ ਹੁੰਦਾ ਤੇ ਆਪਦੀ ਟੀਮ 'ਚ ਤਨੋਂ ਮਨੋਂ ਖੇਡਦਾ ਤੇ ਜ਼ੋਰ ਮਾਰ ਕੇ ਖੇਡਦਾ ਤੇ ਵਧੀਆ ਹੀ ਖੇਡਦਾ।
ਹਾਂਜੀ। ਹਾਂਜੀ। ਤੇ ਬਾਈ ਖੁਸ਼ੀ, ਮੈਂ ਇੱਕ ਗੱਲ ਵੇਖੀ ਵੀ ਤੁਸੀਂ ਜਿਮ ਤੁਹਾਡੀ ਮੈਂ ਸਨੈਪਚੈਟ ਦੇਖਦਾ ਰਹਿੰਦਾ ਨਾ, ਸਟੋਰੀਆਂ ਬਹੁਤ ਪਾਉਂਦੇ ਤੁਸੀਂ ਜਿਮ ਦੇ ਵਿੱਚ ਬੜੀ ਪ੍ਰੈਕਟਿਸ ਕਰਦੇ ਹਨਾ। ਇਹ ਅੱਜ ਦੇ ਮੁੰਡੇ ਲਈ ਇੱਕ ਬੜਾ ਵਧੀਆ, ਤੇ ਤੁਸੀਂ ਬਾਡੀ ਵੀ ਤੁਹਾਡੀ ਵੇਖੀ ਪੂਰੀ ਫਿੱਟ ਆ, ਕਿਉਂਕਿ ਕਈ ਪਲੇਅਰ ਥੋੜ੍ਹੇ ਜਿਹੇ ਜਿਵੇਂ ਫੈਟ ਵੀ ਹੁੰਦੇ ਆ, ਮੈਨੂੰ ਲੱਗਦਾ ਨਹੀਂ ਤੁਹਾਡੇ 'ਚ ਫੈਟ ਆ। ਇਹ ਬਾਈ ਤੁਹਾਡੇ 'ਚ ਇੰਨਾ ਕਿਵੇਂ ਰੁਝਾਨ ਜਿਮ ਦਾ?
ਬਾਈ ਮੈਂ ਜਿੱਦਾਂ ਕਿ ਲਾ ਲਓ ਕਬੱਡੀ ਤਾਂ ਮੈਂ 2006 'ਚ ਖੇਡਣ ਲੱਗਿਆ ਨਾ, ਤੇ ਜੇ ਐਕਸਰਸਾਈਜ਼ ਨਾਲ ਰੁਝਾਨ ਮੇਰਾ 2 98 ਤੋਂ ਸਟਾਰਟਿੰਗ ਕੀਤੀ ਹੈ ਨਾ, ਮੈਂ ਐਥਲੈਟਿਕ ਕਰਦਾ ਸੀਗਾ।
ਹਾਂਜੀ ਬਾਈ।
ਐਥਲੈਟਿਕ ਦੇ ਵਿੱਚ ਵੇਟ ਟ੍ਰੇਨਿੰਗ ਵਗੈਰਾ, ਐਕਸਰਸਾਈਜ਼ਿੰਗ ਐਥਲੈਟਿਕ ਦੀਆਂ ਇਦਾਂ ਦੀਆਂ ਨੇ, ਜਿਹੜੇ ਐਥਲੀਟ ਹੁੰਦੇ ਆ ਉਹਨਾਂ ਦੇ 3 ਮਹੀਨੇ ਕੰਪੀਟੀਸ਼ਨ ਹੁੰਦਾ ਤੇ 9 ਮਹੀਨੇ ਉਹਨਾਂ ਦਾ ਆਫ ਸੀਜ਼ਨ ਹੁੰਦਾ, ਵੀ 9 ਮਹੀਨੇ ਉਹਨਾਂ ਕੋਲੇ ਸਬਰ ਹੀ ਹੁੰਦਾ ਤੇ ਇਕੱਲੀ ਮਿਹਨਤ ਕਰਦੇ ਤੇ ਆਪਦੀ ਐਕਸਰਸਾਈਜ਼ ਕਰਦੇ ਆ ਤੇ ਆਪਦਾ ਬਾਡੀ ਨੂੰ ਮੇਨਟੇਨ ਰੱਖਦੇ ਆ ਨਾ। ਤੇ ਕਬੱਡੀ ਦਾ 12 ਮਹੀਨੇ 30 ਦਿਨ ਚੱਲਦੀ ਰਹਿੰਦੀ ਆ ਤੇ ਇਹਦੇ ਵਿੱਚ ਤਾਂ ਹਮੇਸ਼ਾ ਹੀ ਬੰਦੇ ਨੂੰ ਫਿੱਟ ਰਹਿਣਾ ਪੈਂਦਾ ਨਾ। ਇਹਦੇ ਵਿੱਚ ਕੋਈ ਆਫ ਸੀਜ਼ਨ ਨਹੀਂ ਤੇ ਤਾਂ ਕਰਕੇ ਟ੍ਰੇਨਿੰਗ ਰੈਗੂਲਰਿਟੀ 'ਚ ਚੱਲਦੀ ਰਹਿੰਦੀ ਆ, ਕੋਈ ਉਹ ਨਹੀਂ ਹੁੰਦਾ। ਜੇ ਨਾ ਟ੍ਰੇਨਿੰਗ ਕਰੀਏ ਤਾਂ ਸਰੀਰ ਇਦਾਂ ਲੱਗਦਾ ਜਿੱਦਾਂ ਇੱਕ ਅਮਲੀ ਨਸ਼ੇ ਤੋਂ ਬਿਨਾਂ ਤੁਰਿਆ ਫਿਰਦਾ ਹੁੰਦਾ। ਜੇ ਅਸੀਂ ਐਕਸਰਸਾਈਜ਼ ਨਾ ਕਰੀਏ ਤਾਂ ਅਸੀਂ ਵੀ ਇਦਾਂ ਹੀ ਤੁਰੇ ਫਿਰਦੇ ਹਾਂ, ਪਰ ਜਦੋਂ ਐਕਸਰਸਾਈਜ਼ ਕੀਤੀ ਹੁੰਦੀ ਆ ਤਾਂ ਬੰਦਾ ਹੌਸਲੇ 'ਚ ਹੁੰਦਾ ਤੇ ਵਧੀਆ ਦਿਨ ਲੰਘਦਾ।
ਬਾਈ, ਕਿੰਨਾ ਕੁ ਟਾਈਮ ਲਾਉਂਦੇ ਹੋ ਤੁਸੀਂ ਐਕਸਰਸਾਈਜ਼ ਲਈ?
ਬਾਈ, ਵੱਖੋ ਵੱਖਰਾ, ਜਿੱਦਾਂ ਹੁਣ ਮੈਂ ਇੰਡੀਆ ਸੀਗਾ, ਇੰਡੀਆ ਮੈਂ ਦੋਏ ਟਾਈਮ ਲਾ ਲੈਂਦਾ ਸੀ ਤੇ ਸਵੇਰੇ 2-2.5 ਘੰਟੇ ਲਾ ਲੈਣੇ, ਸ਼ਾਮ ਨੂੰ ਮੈਂ 5-6 ਘੰਟੇ ਡੇਲੀ ਦਾ ਹੁੰਦਾ ਸੀ। ਉਰੇ ਲਾ ਲਓ ਵੀ ਉਰੇ ਮੈਂ ਲਾਉਣਾ ਹੁਣ 3 ਘੰਟੇ ਜਿਮ ਲਾ ਲਈਦੀ ਆ ਤੇ ਠੰਡਾ ਗਰਾਊਂਡ 'ਚ ਤਾਂ ਥੋੜਾ ਵਰਕਆਊਟ ਹੀ ਹੁੰਦਾ ਜਦੋਂ ਧੁੱਪੇ ਧੁੱਪੇ ਹੁੰਦਾ, ਤੇ ਵੀ ਇੱਥੇ 3-4 ਘੰਟੇ ਇੱਥੇ ਲੱਗ ਜਾਂਦੇ ਆ।
ਤੇ ਤੁਹਾਡਾ ਵੀ ਕਈ ਵਾਰ ਜਿਵੇਂ ਦਿਲ ਕਰਦਾ, ਜਿਵੇਂ ਸਾਡੇ ਵਰਗੇ ਕੰਮ ਤੋਂ ਬਾਅਦ ਜਾ ਕੇ ਜਾਂ ਕੁਝ ਵੀ, ਵੀ ਛੱਡ ਕਿੱਥੇ ਜਾਇਆ ਜਾਣਾ, ਦਿਲ 'ਚ ਆਉਂਦਾ ਇਦਾਂ ਕਿ ਨਹੀਂ ਆਉਂਦਾ ਦਿਮਾਗ?
ਨਹੀਂ ਆਉਂਦਾ, ਮਾੜਾ ਮੋਟਾ ਆਉਂਦਾ, ਪਰ ਗਰਾਊਂਡ ਦੇਖ ਕੇ ਨਹੀਂ ਆਉਂਦਾ, ਕਿਉਂ ਜੇ ਨਹੀਂ ਜਾਵਾਂਗੇ ਤਾਂ ਗਰਾਊਂਡ 'ਚ ਛਿੱਤਰ ਖਾ ਕੇ ਜਾਵਾਂਗੇ ਹਨਾ। ਤੇ ਆਪਦੀ ਕਬੱਡੀ ਨੂੰ, ਆਪਦੀ ਬੋਡੀ ਨੂੰ ਮੇਨਟੇਨ ਰੱਖਣ ਲਈ ਸਾਨੂੰ ਰੈਗੂਲਰਿਟੀ 'ਚ, ਜਿੱਦਾਂ ਇੱਕ ਕੰਮ ਤੇ ਜਾਂ ਕੰਮ ਵਾਲੇ ਬੰਦੇ ਦਾ ਕੰਮ ਤੋਂ ਬਿਨਾਂ ਨਹੀਂ ਸਰਦਾ ਤੇ ਸਾਡਾ ਕਬੱਡੀ ਵਾਲਿਆਂ ਦਾ ਐਕਸਰਸਾਈਜ਼ ਤੋਂ ਬਿਨਾਂ ਨਹੀਂ ਸਰਦਾ, ਤੇ ਤਾਂ ਕਰਕੇ ਸਾਨੂੰ ਇਹ ਕਰਨੀ ਓ ਪੈਂਦੀ ਆ।
ਸਹੀ ਗੱਲ ਆ ਬਾਈ। ਇੱਕ ਬਾਈ ਤੁਸੀਂ ਨਵਾਂ ਐਕਸ਼ਨ ਕੀਤਾ ਸੀਗਾ, ਭਦੌੜ ਦੇ ਟੂਰਨਾਮੈਂਟ ਤੇ ਹੋਇਆ ਸੀ, ਜਦੋਂ ਤੁਸੀਂ ਮੂੰਹ ਤੇ ਉਂਗਲ ਰੱਖ ਕੇ ਕੀਤਾ, ਦੁਨੀਆ ਨੇ ਬੜਾ ਪਿਆਰ ਕੀਤਾ ਜੀ। ਇਹ ਕਿੱਦਾਂ ਤੁਹਾਡੇ ਦਿਮਾਗ 'ਚ ਪਹਿਲਾਂ ਸੀ ਜਾਂ ਉਦੋਂ ਹੀ ਆਇਆ?
ਉਦਾਂ ਹੀ ਬਾਈ ਦੇਖ, ਫੇਸਬੁੱਕ ਤੇ ਬਹੁਤ ਜਿੱਦਾਂ ਹਨਾ ਆਪਾਂ ਨੂੰ ਜਿੱਦਾਂ ਦੇਖਣ ਨੂੰ ਜਾਂ ਸੁਣਨ ਨੂੰ ਮਿਲਦਾ ਨਾ, ਤੇ ਆਪਾਂ ਮਿਹਨਤ ਕਰਦੇ ਆ ਨਾ, ਵੀ ਉਹਦਾ ਕਹਿਣਾ ਮੈਂ ਮਿਹਨਤ ਕਰਦਾ, ਮੈਂ ਮਿਹਨਤ ਨਹੀਂ ਕਰਦਾ ਕਿਸੇ ਦੀ ਹਨਾ, ਵੀ ਹਾਂ ਜਾਂ ਇਦਾਂ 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 ਇਦਾਂ। ਤੇ ਉਹਦਾ ਇਹੀ ਸੀ ਵੀ ਆਪਦਾ ਤੁਸੀਂ ਚੁੱਪ ਰਹਿ ਕੇ ਆਪਦੀ ਮਿਹਨਤ ਕਰੋ, ਤੁਹਾਡੀ ਕਾਮਯਾਬੀ ਰੌਲਾ ਪਾਊਗੀ। ਤੇ ਜਦੋਂ ਕਾਮਯਾਬੀ ਰੌਲਾ ਪਾਉਂਦੀ ਆ ਤਾਂ ਸਾਰੇ ਤੁਹਾਡੇ ਚਾਹਣ ਵਾਲੇ ਵੀ ਖੁਸ਼ ਹੁੰਦੇ ਆ ਤੇ ਬਾਕੀ ਉਹਨਾਂ ਨੂੰ ਸਾਰੇ ਬਾਬੇ ਦੀ ਮਿਹਰ ਨਾਲ ਸਾਰੇ ਕਬੱਡੀ ਦੇ ਚਾਹਣ ਵਾਲੇ ਸਾਰੇ ਖੁਸ਼ ਹੁੰਦੇ ਆ।
ਹਾਂਜੀ। ਤੇ ਬਾਈ ਜਿਵੇਂ ਨਾ ਤੁਸੀਂ ਸਿੱਖ ਗੇਮਾਂ ਤੇ ਮੈਂ ਤੁਹਾਨੂੰ ਵੇਖ ਰਿਹਾ, ਤੁਸੀਂ ਕਹਿ ਰਹੇ ਵੀ ਮੈਂ ਬੜਾ ਨਾਰਾਜ਼ ਆ ਸਿੱਖ ਗੇਮਾਂ ਤੇ ਜਿਹੜਾ ਕੁਝ ਹੋ ਰਿਹਾ ਜੀ, ਉਹ ਤੁਹਾਡਾ ਵੀ ਕਿਵੇਂ ਤੁਹਾਨੂੰ ਲੱਗਿਆ ਵੀ ਤੁਸੀਂ ਨਾਰਾਜ਼ ਵਾਕਈ, ਚਲੋ ਡਿਸਪਾਇੰਟ ਕਰਨ ਵਾਲੀਆਂ ਚੀਜ਼ਾਂ ਸੀਗੀਆਂ, ਤੇ ਉਸ ਤੋਂ ਬਾਅਦ ਤੁਸੀਂ ਕਹਿੰਦੇ ਮੈਂ ਨਹੀਂ ਆਵਾਂਗਾ ਜਾਂ ਇਦਾਂ ਹਨਾ, ਤੁਸੀਂ ਚਲੇ ਵੀ ਗਏ ਸੀਗੇ ਇੰਡੀਆ, ਤੇ ਤੁਹਾਨੂੰ ਹੁਣ ਪਿਆਰ ਕਰਨ ਵਾਲੇ ਨੇ ਫੇਰ ਸੱਦਿਆ।
ਹਾਂ, ਨਹੀਂ ਜੀ, ਹੁਣ ਸਿੱਖ ਗੇਮਾਂ ਤੇ ਮੈਂ 2 ਸਾਲ ਖੇਡਿਆ ਨਾ, ਪਹਿਲਾਂ ਮੈਂ 2018 ਚ ਖੇਡਿਆ ਤੇ ਜਾਂ ਹੁਣ ਖੇਡਿਆ ਨਾ। ਉੱਥੇ ਦੀ ਮੈਨੇਜਮੈਂਟ ਦਾ ਬਹੁਤ, ਜਿੱਦਾਂ ਕਿ ਲਾ ਲਓ ਵੀ ਕੋਈ ਵੀ ਟੂਰਨਾਮੈਂਟ ਕਰਾਉਂਦੇ ਆ ਤਾਂ ਮੈਨੇਜਮੈਂਟ ਦਾ ਬਹੁਤ ਵੱਡਾ ਹੱਥ ਹੁੰਦਾ। ਉੱਥੇ ਦੀ ਮੈਨੇਜਮੈਂਟ ਨੂੰ ਨਹੀਂ ਪਤਾ ਸੀ ਵੀ ਅਸੀਂ ਕੀ ਕਰੀਏ ਨਾ। ਉੱਥੇ ਤਿੰਨ ਫੈਡਰੇਸ਼ਨਾਂ ਇਕੱਠੀਆਂ ਹੋ ਕੇ ਖੇਡ ਰਹੀਆਂ ਸੀ, ਹਰੇਕ ਫੈਡਰੇਸ਼ਨ ਚਾਹੁੰਦੀ ਸੀ ਵੀ ਸਾਡੀ ਫੈਡਰੇਸ਼ਨ ਜਿੱਤ ਕੇ ਜਾਵੇ ਜਾਂ ਸਾਡੀ ਜਿੱਤ ਕੇ ਜਾਵੇ, ਵੀ ਇੱਕ ਦੂਜੇ ਦੇ ਪੈਰ ਖਿੱਚਣ ਵਾਲੇ ਸੀ। ਉੱਥੇ ਨਾ ਤਾਂ ਕਬੱਡੀ ਦਾ ਕਸੂਰ ਸੀ ਤੇ ਨਾ ਕਬੱਡੀ ਪਲੇਅਰਾਂ ਦਾ ਕਸੂਰ ਸੀ, ਉੱਥੇ ਇੱਕ ਮੈਨੇਜਮੈਂਟ ਦਾ ਕਸੂਰ ਸੀ। ਮੈਂ ਉਹਦੇ ਇਹੀ ਕਿਹਾ, ਮੈਂ ਕਿਹਾ ਵੀ ਅੱਗੇ ਤੋਂ ਜੇ ਆਵਾਂਗੇ ਸਿੱਖ ਗੇਮਾਂ ਤੇ ਤਾਂ ਦੇਖਣ ਆ ਜਾਂਗੇ, ਖੇਡਣ ਨਹੀਂ ਆਵਾਂਗੇ, ਕਿਉਂਕਿ 3 ਦਿਨ ਖੇਡੇ ਉਹਦਾ ਕਹਿਣਾ ਤੇ 3 ਦਿਨਾਂ 'ਚ ਤਿੰਨ ਮੈਚ ਖੇਡੇ ਤੇ ਉੱਥੇ ਤਿੰਨ ਵਾਰ ਲੜਾਈ ਹੁੰਦੀ ਹੁੰਦੀ ਬਚੀ ਹੈ ਨਾ, ਤੇ ਵੀ ਉਹ ਚੀਜ਼ਾਂ ਨੇ ਫਿੱਕਾ ਜਿਹਾ ਪਾਤਾ ਮਨ ਤੇ, ਤਾਂ ਕਰਕੇ ਮੈਂ ਇੰਡੀਆ ਚੱਲ ਗਿਆ ਸੀ। ਤੇ ਇੱਕ ਮੇਰੇ ਮਾੜੀ ਸ਼ੋਲਡਰ ਤੇ ਇੰਜਰੀ ਆ ਗਈ ਸੀ ਤੇ ਉਹਦੇ ਕਰਕੇ ਗਾਹਾਂ ਕੈਨੇਡਾ ਅਮਰੀਕਾ ਦਾ ਲੰਬਾ ਸੀਜ਼ਨ ਹੁੰਦਾ, ਫਿਰ ਮੈਨੂੰ ਉਹਦਾ ਵੀ ਸੀ ਵੀ ਆਪਦੇ ਨੂੰ ਆਪ ਨੂੰ ਮੇਨਟੇਨ ਕਰੀਏ ਤੇ ਠੀਕ ਕਰੀਏ ਤੇ ਵੱਡੇ ਸੀਜ਼ਨ ਦੀ ਤਿਆਰੀ ਕਰਨ ਲੱਗ ਗਿਆ ਸੀ।
ਤੇ ਫਿਰ ਉਸ ਤੋਂ ਬਾਅਦ ਇਹਨਾਂ ਦਾ ਆਪਣੇ ਰੂਬੀ ਹੋ ਗਿਆ, ਪਾਲ ਹੋ ਗਿਆ, ਅਰਸ਼ ਹੋ ਗਿਆ, ਖੱਖ ਪਿੰਦਾ ਬਾਈ ਹੋ ਗਿਆ ਜਾਂ ਸਤਨਾਮ ਹੋ ਗਿਆ, ਇਹ ਭਰਾਵਾਂ ਨਾਲ ਆਪਣਾ ਬਹੁਤ ਹਨਾ ਪਿਆਰ ਆ।
ਹਾਂਜੀ ਹਾਂਜੀ ਹਾਂਜੀ
ਤੇ ਲਾਭੋਰੀ ਹੋ ਗਿਆ ਨਾ, ਸਾਰੇ ਹਰੀ ਸਿੰਘ ਨਲੂਆ ਵਾਲੇ। ਫਿਰ ਇਹ ਕਹਿੰਦੇ ਨਹੀਂ ਆਉਣਾ ਪੈਣਾ। ਫਿਰ ਮੇਰੀ ਐਮਰਜੈਂਸੀ 'ਚ ਜਿੱਦਾਂ ਕਿ ਬ੍ਰਿਸਬੇਨ ਟੂਰਨਾਮੈਂਟ ਤੇ ਉਸ ਦਿਨ ਵੀ ਮੈਂ ਲਾ ਲਓ ਵੀ ਫਰਾਈਡੇ ਰਾਤ ਨੂੰ 11 ਵਜੇ ਉਤਰਿਆ ਸੀਗਾ ਬ੍ਰਿਸਬੇਨ, ਤੇ ਦੂਜੇ ਦਿਨ ਸੈਚਰਡੇ ਮੈਚ ਖੇਡੇ ਸੀ।
ਹਾਂਜੀ ਹਾਂਜੀ ਹਾਂਜੀ।
ਤੇ ਉਹਦਾ ਕਹਿਣਾ ਇਹਨਾਂ ਦਾ ਪਿਆਰ ਭਰਾਵਾਂ ਦਾ ਤੇ ਦਰਸ਼ਕਾਂ ਦਾ ਪਿਆਰ ਹੀ ਖਿੱਚੀ ਫਿਰਦਾ, ਨਹੀਂ ਬਸ ਖੁਸ਼ੀ ਕੌਣ ਹੁੰਦਾ।
ਨਾ ਸਹੀ ਗੱਲ ਆ। ਤੁਹਾਡੀ ਉੱਥੇ ਵੀ ਬ੍ਰਿਸਬਨ ਇੱਕ ਵੀਡੀਓ ਵੇਖੀ ਬੱਚਿਆਂ ਨੂੰ ਤੁਸੀਂ ਤੁਹਾਡੇ ਪਿੱਛੇ ਭੱਜ ਰਹੀ, ਬੜੀ ਵਾਇਰਲ ਹੋਈ ਸੀਗੀ। ਇਦਾਂ ਦੀਆਂ ਚੀਜ਼ਾਂ ਵੇਖ ਕੇ ਬੜੀ ਇੱਕ ਲੱਗਦੀ ਵੀ ਖੁਸ਼ੀ ਨੂੰ ਕਿੰਨੀ ਦੁਨੀਆ ਪਿਆਰ ਕਰਦੀ, ਫਿਰ ਵੀਡੀਓ ਵਾਇਰਲ ਹੁੰਦੀਆਂ ਹਨਾ।
ਹਾਂ ਨਹੀਂ ਬਾਈ, ਮੈਂ ਪਹਿਲਾਂ ਤੁਹਾਨੂੰ ਕਿਹੜੀ ਚੀਜ਼ ਦੀ ਮਿਹਨਤ ਕਰਨੀ ਚਾਹੀਦੀ ਆ ਹਨਾ, ਤੇ ਕਿਹੜੀ ਚੀਜ਼ ਤੁਹਾਨੂੰ ਤੁਹਾਡੇ ਲਈ ਪੋਜ਼ੀਟਿਵ ਆ ਖਾਣ ਲਈ, ਕਿਹੜੀ ਨਹੀਂ ਤੁਹਾਡੇ ਲਈ ਹਨਾ ਚੰਗੀ ਹੈਗੀ।
ਹਾਂਜੀ ਹਾਂਜੀ
ਤੇ ਇਹਦਾ ਖਾਣ ਪੀਣ ਦਾ ਤੇ ਆਪਦੀ ਮਿਹਨਤ ਦਾ ਧਿਆਨ ਰੱਖਣਾ ਚਾਹੀਦਾ।
ਹਾਂਜੀ।
ਬਾਕੀ ਬਾਬੇ ਦੀ ਮਿਹਰ ਆ ਤੇ ਨੀਤਾਂ ਨੂੰ ਮੁਰਾਦਾਂ।
ਸਹੀ ਗੱਲ ਆ, ਸਹੀ ਗੱਲ ਆ ਬਾਈ। ਤੇ ਜਿਵੇਂ ਹੁਣ ਬਾਪੂ ਨੂੰ ਕਈ ਟੂਰਨਾਮੈਂਟਾਂ ਦੇ ਜਦੋਂ ਤੁਸੀਂ ਨਹੀਂ ਪਹੁੰਚਦੇ, ਬਾਪੂ ਦਾ ਸਨਮਾਨ ਹੁੰਦਾ, ਤੁਸੀਂ ਲਾਈਵ ਦੇਖਦੇ ਹੋਵੋਗੇ, ਕਿੱਦਾਂ ਫੀਲ ਹੁੰਦਾ ਤੁਹਾਨੂੰ?
ਬਹੁਤ ਵਧੀਆ ਬਾਈ, ਕਿਉਂਕਿ ਇੱਕ ਬਾਪੂ ਹਨਾ ਆਪਣਾ ਇਦਾਂ ਦਾ ਰਿਹਾ ਵੀ ਚਲੋ ਬਹੁਤ ਤੰਗੀਆਂ ਦੇਖੀਆਂ, ਆਪਾਂ ਵੀ ਉਹ ਤੰਗੀਆਂ ਦੇਖੀਆਂ, ਪਰ ਉਹਨੇ ਕਦੇ ਆਪ ਤੰਗ ਹੋ ਕੇ ਵੀ ਇਦਾਂ ਨਹੀਂ ਸੀ ਵੀ ਕਦੇ ਮੈਨੂੰ ਉਹ ਕੀਤਾ ਨਾ।
ਹਾਂਜੀ ਹਾਂਜੀ ਹਾਂਜੀ
ਉਹਨੇ ਆਪ ਤੰਗ ਹੋ ਕੇ ਕੋਈ ਛੋਟੀ ਤੋਂ ਛੋਟੀ, ਵੱਡੀ ਤੋਂ ਵੱਡੀ ਚੀਜ਼ ਜੇ ਮੈਂ ਮੰਗਣੀ ਤਾਂ ਮੈਨੂੰ ਜ਼ਰੂਰ ਲੈ ਕੇ ਦਿੰਦਾ ਸੀ।
ਹਾਂਜੀ
ਪਰ ਜਦੋਂ ਅੱਜ ਬੇਬੇ ਬਾਪੂ ਦਾ ਸਨਮਾਨ ਹੁੰਦਾ ਤੇ ਬਹੁਤ ਖੁਸ਼ੀ ਹੁੰਦੀ ਆ। ਮੈਨੂੰ ਆਪਦੇ ਸਨਮਾਨ ਨਾਲੋਂ ਉਹਨਾਂ ਦੇ ਸਨਮਾਨ ਦੀ ਵੱਧ ਖੁਸ਼ੀ ਹੁੰਦੀ ਆ।
ਹਾਂਜੀ
ਚਾਹੇ ਦੀ ਜਿੱਦਾਂ ਵੀ ਆ, ਟੋਰਾਂਟੋ ਦੇ ਵਰਲਡ ਕੱਪ ਤੇ ਸਾਡੀ ਇੰਟਰਨੈਸ਼ਨਲ ਕਲੱਬ ਜਿਹੜੀ ਮੈਂ ਤੁਹਾਨੂੰ ਦੱਸਿਆ ਵੀ ਆਪਣੀ ਘਰ ਦੀ ਕਲੱਬ ਆ ਨਾ, ਉਹਨਾਂ ਨੇ ਬਾਪੂ ਦਾ ਕੈਂਠੇ ਨਾਲ ਸਨਮਾਨਿਤ ਕੀਤਾ।
ਹਾਂਜੀ ਹਾਂਜੀ
ਬਹੁਤ ਵੱਡਾ ਇਵੈਂਟ ਆ ਵਰਲਡ ਕੱਪ ਨਾ ਟੋਰਾਂਟੋ ਦਾ।
ਹਾਂਜੀ। ਬਹੁਤ ਵੱਡਾ, ਹਾਂਜੀ ਸਹੀ ਗੱਲ।
ਤੇ ਫਿਰ ਐਵਸਪੋਰਟ ਕਬੱਡੀ ਕਲੱਬ ਆਪਣੀ ਨੇ ਉਹਨੇ ਸਰੀ ਦੇ ਵਿੱਚ ਬਾਪੂ ਦਾ ਕੈਂਠੇ ਨਾਲ ਪਿਛਲੇ ਸਾਲ ਕੈਨੇਡਾ 'ਚ ਸਨਮਾਨਿਤ ਕੀਤਾ।
ਹਾਂਜੀ ਹਾਂਜੀ ਹਾਂਜੀ
ਤੇ ਫਿਰ ਆਪਣੇ ਦਲਵੀਰ ਮਨਾਣੇ ਨੇ ਮਨਾਣੇ ਦੇ ਟੂਰਨਾਮੈਂਟ ਤੇ ਬਾਪੂ ਦਾ ਸਨਮਾਨਿਤ ਕੀਤਾ ਤੇ ਬਹੁਤ ਵਧੀਆ ਲੱਗਿਆ।
ਹਾਂਜੀ ਹਾਂਜੀ
ਤੇ ਸਾਰੇ ਭਰਾਵਾਂ ਦਾ ਮੈਂ ਧੰਨਵਾਦ ਕਰਦਾ ਜਿਹੜੇ ਇੰਨਾ ਪਿਆਰ ਕਰਦੇ ਆ, ਮੈਨੂੰ ਕਰਦੇ ਆ, ਮੇਰੇ ਬੇਬੇ ਬਾਪੂ ਨੂੰ ਕਰਦੇ ਆ ਤੇ ਇੰਨੀਆਂ ਦੁਆਵਾਂ ਦਿੰਦੇ ਆ, ਤੇ ਉਹਨਾਂ ਦੀਆਂ ਦੁਆਵਾਂ ਸਦਕਾ ਅੱਜ ਖੁਸ਼ੀ ਪੂਰਾ ਖੁਸ਼ ਰਹਿੰਦਾ।
ਹਾਂਜੀ ਹਾਂਜੀ। ਨਾ ਇਸੇ ਕਰਕੇ ਮੈਨੂੰ ਲੱਗਦਾ ਖੁਸ਼ੀ ਜਦੋਂ ਹੀ ਗਰਾਊਂਡ ਜਾਂਦਾ ਪੂਰਾ ਪੰਪ ਹੁੰਦਾ। ਇੱਕ ਦਿਨ ਮੈਂ ਵੇਖਿਆ ਤੁਸੀਂ ਆ ਫੈਂਸ ਜੀ ਉਦਾਂ ਹੀ ਟੱਪ ਕੇ ਆ ਗਏ, ਕਿਉਂਕਿ ਆਮ ਬੰਦਾ ਨਹੀਂ ਟੱਪ ਸਕਦਾ, ਜੇ ਮੈਂ ਕਹਾਂ ਮੈਂ ਨਹੀਂ ਟੱਪ ਸਕਦਾ।
ਨਹੀਂ ਨਹੀਂ ਬਾਈ, ਉਦਾਂ ਹੀ ਐਕਸਰਸਾਈਜ਼ ਆ ਨਾ ਵੀ ਕੋਈ ਇਹਦਾ ਐਡੀ ਐਡੀਆਂ ਜਿੱਦਾਂ ਕਿ ਆਪਾਂ ਹਾਰਡਲਾਂ ਦੀ ਐਕਸਰਸਾਈਜ਼ ਕਰਦੇ ਰਹੇ ਹਾਂ।
ਹਾਂਜੀ ਹਾਂਜੀ ਹਾਂਜੀ
ਤੇ ਐਥਲੈਟਿਕ ਵਾਲਾ ਬੰਦਾ ਬਾਈ, ਮੈਂ ਨਹੀਂ ਕਹਿੰਦਾ ਵੀ ਐਥਲੈਟਿਕ ਵਾਲਿਆਂ ਤੋਂ ਕੋਈ ਜ਼ਿਆਦਾ ਫਿੱਟ ਹੋਊਗਾ ਨਾ।
ਹਾਂਜੀ ਹਾਂਜੀ ਹਾਂਜੀ
ਤੇ ਐਥਲੈਟਿਕ ਦੀ ਫਿਟਨੈਸ, ਪਰ ਮੇਰੇ 'ਚ ਤਾਂ ਐਥਲੈਟਿਕ ਦੀ ਫਿਟਨੈਸ ਜੇ ਕਹਿ ਦਈਏ ਵੀ 40 ਕਿ 50% ਹੀ ਆ ਜੇ।
ਹਾਂਜੀ
ਤੇ ਜੇ ਵੀ ਕਬੱਡੀ ਵਾਲਾ ਕੋਈ ਵੀ ਭਰਾ ਹਨਾ 60-70% ਐਥਲੈਟਿਕ ਲਈ ਫਿੱਟ ਆ, ਤਾਂ ਕਬੱਡੀ ਦੇ ਵਿੱਚ ਉਹ 110 ਹੋਊਗਾ।
ਹਾਂਜੀ। ਸਹੀ ਗੱਲ ਆ, ਸਹੀ ਗੱਲ ਆ। ਤੇ ਜਿਵੇਂ ਤੁਹਾਡੇ ਪਿਛਲੇ ਸੀਜ਼ਨ ਤੋਂ ਪਹਿਲਾਂ ਤੁਹਾਡੇ ਇੱਥੇ ਸੱਟ ਵੱਜ ਗਈ, ਫਿਰ ਤੁਸੀਂ ਕੈਨੇਡਾ ਸੋਹਣਾ ਖੇਡੇ ਆ ਨਾ ਜਾ ਕੇ, ਤੇ ਤੁਸੀਂ ਰਿਕਵਰੀ ਵੀ ਬੜੀ ਕੁਇੱਕ ਕੀਤੀ ਆ, ਉਹਦੇ ਬਾਰੇ ਵੀ ਤੁਸੀਂ ਵਿੱਚ ਨਾਲ ਰਿਕਵਰੀ ਕਰਦੇ ਐਕਸਰਸਾਈਜ਼ ਕਰ ਰਹੇ ਸੀਗੇ?
ਬਾਈ ਯਾਰ ਮੇਰਾ ਆਪਰੇਸ਼ਨ ਹੋਇਆ ਸੀ ਇੱਥੇ 30 ਮਾਰਚ ਨੂੰ ਹਨਾ, ਤੇ ਮੈਂ 31 ਮਾਰਚ ਤੋਂ ਐਕਸਰਸਾਈਜ਼ ਮੈਨੂੰ ਡਾਕਟਰ ਨੇ 2 ਡੰਗ ਕਹੀ, ਮੈਂ 3 ਡੰਗ ਕਰਦਾ ਸੀ ਹਨਾ।
ਹਾਂਜੀ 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 ਹਾਂਜੀ
ਤੇ ਡਾਕਟਰ ਬਰਾੜ ਆਪਣੇ ਗੁਰਵਿੰਦਰ ਬਰਾੜ ਜੀ ਆਪਣੇ ਹਨਾ, ਤੇ ਦੋਦਾ ਕੌਣੀ ਤੋਂ, ਤੇ ਉਹਨਾਂ ਨੇ ਮੇਰੀ ਬਹੁਤ ਜ਼ਿਆਦਾ ਹੈਲਪ ਕੀਤੀ।
ਹਾਂਜੀ ਹਾਂਜੀ
ਤੇ ਇੱਕ ਆਪਣੀ ਭੈਣ ਅੰਮ੍ਰਿਤਾ ਵਾਸੀ ਚ ਕਰੇਗੀ ਵਰਨ ਚ ਹੀ ਰਹਿੰਦੀ ਆ।
ਹਾਂਜੀ ਹਾਂਜੀ। ਵੀਡੀਓ ਵੇਖੀ ਤੁਹਾਡੀ।
ਹਾਂ ਜੀ ਹਾਂ, ਉਹਨਾਂ ਦਾ ਜਿੱਦਾਂ ਕਿ ਲਾ ਲਓ ਉਹ ਫਿਜ਼ੀਓਥੈਰੇਪਿਸਟ ਆ, ਬਹੁਤ ਮੈਂ ਕਹਿੰਦਾ ਵੀ ਵਰਲਡ ਦੇ ਮੇਰੇ ਲਈ ਨੰਬਰ 1 ਆ ਨਾ, ਮੇਰੀ ਵੱਡੀ ਜਿੱਦਾਂ ਭੈਣ ਆ ਵੀ ਉਹਨੇ ਮੇਰਾ ਬਹੁਤ ਸਾਥ ਦਿੱਤਾ ਹਨਾ।
ਹਾਂਜੀ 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 ਹਾਂਜੀ
ਤੇ ਜੇ ਮੈਂ ਉਹਨੂੰ ਕਹਿਣਾ ਪੈਣਾ ਵੀ ਆਹ ਐਕਸਰਸਾਈਜ਼ 'ਚ ਤਾਂ ਮੈਨੂੰ ਪਤਾ ਵੀ ਨਹੀਂ ਲੱਗਦਾ, ਕਹਿੰਦੀ ਵੀਰੇ ਇਹ ਉਹਨਾਂ ਲਈ ਹੁੰਦੀਆਂ ਨੇ ਜਿਹੜੇ ਕਦੇ ਐਕਸਰਸਾਈਜ਼ ਨਹੀਂ ਕਰਦੇ।
ਹਾਂਜੀ
ਫਿਰ ਉਹਨੇ ਮੈਨੂੰ ਹਾਰਡ ਤੋਂ ਹਾਰਡ ਤੇ ਵਧੀਆ ਤੋਂ ਵਧੀਆ ਐਕਸਰਸਾਈਜ਼ਾਂ ਦਿੱਤੀਆਂ।
ਹਾਂਜੀ
ਤੇ ਬਾਬੇ ਦੀ ਮਿਹਰ ਨਾਲ ਮੈਂ 50 ਡੇ ਬਾਅਦ ਸਰਜਰੀ ਤੋਂ ਖੇਡ ਗਿਆ ਸੀਗਾ ਕੈਨੇਡਾ ਦਾ ਪਹਿਲਾ ਟੂਰਨਾਮੈਂਟ ਜਿਹੜਾ 19 ਮਈ ਨੂੰ ਆ, ਪਿਛਲੀ ਸਾਲ ਇਹ 21 ਮਈ ਨੂੰ ਸੀ।
ਹਾਂਜੀ ਹਾਂਜੀ। ਖੁਸ਼ੀ ਬਾਈ, ਇੱਕ ਨਾ ਮੈਂ ਲੰਮੇ ਟਾਈਮ ਦੀ ਮੇਰੇ ਪਿੰਡ ਦੀ ਘੋਲੀਏ ਕਲਾਂ ਖੇਡਣ ਆਏ ਸੀਗੇ, ਨਾਰਥ ਇੰਡੀਆ ਫੈਡਰੇਸ਼ਨ ਵੱਲੋਂ ਖੇਡਣ ਆਏ ਤੁਸੀਂ, ਸਾਡੇ ਪਿੰਡ ਦੋ ਕੱਪ ਆਉਂਦੇ ਸੀਗੇ।
ਹਾਂਜੀ
ਉਹ ਟਾਈਮ ਤੋਂ ਲੱਤ ਫੜ ਕੇ ਬੰਦੇ ਨੂੰ ਚੱਕ ਦਿੰਦੇ ਹੁੰਦੇ ਸੀਗੇ ਨਾ, ਖੁਸ਼ੀ ਦਾ ਬੜਾ ਨਾਮ ਹੁੰਦਾ ਸੀ।
ਹਾਂਜੀ
ਹੁਣ ਖੁਸ਼ੀ ਹੋਰ ਤਰੀਕੇ ਨਾਲ ਫੜਦਾ।
ਬਾਈ, ਉਦੋਂ ਇਦਾਂ ਸੀ ਜਿੱਦਾਂ ਲਾ ਲਓ ਪਹਿਲਾਂ ਸਟਾਰਟਿੰਗ 'ਚ ਕੀਤੀ ਮੈਂ ਗਿੱਟ ਤੇ ਗਿੱਟੇ ਤੇ ਗੁੱਟ ਦਾ ਬਹੁਤ ਜਿੱਦਾਂ ਕਿ ਨਾ ਉਹ ਸੀ, ਫਿਰ ਹੌਲੀ ਹੌਲੀ ਮਾੜੀਆਂ ਮੋਟੀਆਂ ਮੋਢੇ ਤੇ ਇੰਜਰੀਆਂ ਆਉਂਦੀਆਂ ਰਹੀਆਂ, ਫਿਰ ਥੱਲੇ ਵੜਨੋਂ ਹਟ ਗਏ ਨਾ, ਫਿਰ ਉੱਪਰ ਉੱਪਰ ਵਾਲੀ ਗੇਮ।
ਹਾਂਜੀ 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 ਹਾਂਜੀ
ਹੁਣ ਵੀ ਕਈ ਵਾਰ ਜਦੋਂ ਆਪਦੇ ਆਪ ਨੂੰ ਪੂਰੇ ਵਾਰਮ ਅਪ ਹੁੰਦੇ ਆ ਜਾਂ ਪੂਰੇ ਫਿੱਟ ਹੁੰਦੇ ਆ, ਆਪਣੇ ਪੁਰਾਣੇ ਦਾਅ ਵੀ ਮਾਰ ਲਈਦੇ ਆ।
ਹਾਂਜੀ ਹਾਂਜੀ।
ਚਲੋ ਹੁਣ ਬਾਬੇ ਦੀ ਮਿਹਰ ਨਾਲ ਬਾਡੀ ਉੱਦਾਂ ਉਦੋਂ ਨਿਆਣੇ ਸੀ, ਉੱਦਾਂ ਇੰਨੀ ਸਟਰੈਂਥ ਨਹੀਂ ਸੀ, ਇੰਨੀ ਪਾਵਰ ਨਹੀਂ ਸੀ, ਤੇ ਹੁਣ ਉਹ ਪਾਵਰ ਵੀ ਐਕਸਟਰਾ ਤੇ ਸਟਰੈਂਥ ਵੀ ਐਕਸਟਰਾ। ਹੁਣ ਫਿਰ ਇਹ ਕਬੱਡੀ ਇਦਾਂ ਦੀ ਆ ਵੀ ਹਰ ਇੱਕ ਇੰਜਰੀ ਤੋਂ ਬਾਅਦ ਬੰਦੇ ਦੀ ਗੇਮ ਚੇਂਜ ਹੁੰਦੀ ਆ ਨਾ। ਹਾਂ, ਤੇ ਇਦਾਂ ਹੀ ਮੇਰੀ ਵੀ ਹੌਲੀ ਹੌਲੀ ਇੰਜਰੀਆਂ ਆਉਂਦੀਆਂ ਗਈਆਂ, ਗੇਮ ਚੇਂਜ ਹੁੰਦੀ ਗਈ, ਪਰ ਬਾਡੀ ਮੇਨਟੇਨ ਕਰਨ ਕਰਕੇ, ਐਕਸਰਸਾਈਜ਼ ਨੂੰ ਰੈਗੂਲਰ ਰੱਖਣ ਕਰਕੇ ਤੇ ਫਿੱਟਾਂ ਤੇ ਖੇਡ ਰਿਹਾ। ਤੇ
ਖੁਸ਼ੀ ਬਾਈ, ਤੁਸੀਂ ਹੁਣ ਤਾਂ ਤੁਹਾਨੂੰ ਕਾਫੀ ਟਾਈਮ ਹੋ ਗਿਆ ਹਨਾ ਖੇਡਦਿਆਂ ਨੂੰ, ਤੇ ਜਿਵੇਂ ਨਾਮ ਆਪਦਾ ਸਟੇਬਲ ਰੱਖਣਾ ਬਹੁਤ ਔਖਾ, ਕਿਉਂਕਿ ਪਲੇਅਰ ਆਉਂਦੇ ਪਲੇਅਰ ਜਾਈ ਜਾਂਦੇ ਆ ਜਾਂ ਸੱਟ ਵੱਜ ਜਾਂਦੀ ਆ ਕਿ ਰਿਕਵਰੀ ਨਹੀਂ ਕਰ ਪਾਉਂਦੇ। ਰਿਕਵਰੀ ਤੋਂ ਬਾਅਦ ਜਿਵੇਂ ਹੁਣ ਜੱਫਾ ਨਹੀਂ ਲੱਗਦਾ, ਬੰਦਾ ਕਹਿੰਦਾ ਮੈਂ ਨਹੀਂ ਖੇਡਣਾ, ਬੰਦੇ ਨੂੰ ਥੋੜ੍ਹਾ ਜਿਵੇਂ ਤੁਸੀਂ ਖੇਡਦੇ ਆ ਸੱਟ ਵੀ ਵੱਜਦੀ ਹੈ ਜਦੋਂ। ਹਾਂਜੀ ਹਾਂਜੀ
ਡੀਮੋਟੀਵੇਟ ਹੋ ਜਾਂਦਾ ਬਾਈ ਬੰਦਾ, ਪਰ ਜਿਹੜੀ ਮਿਹਨਤ ਆ ਨਾ, ਇਹ ਆਪਾਂ ਆਪਣੇ ਆਪ ਨੂੰ ਮੇਨਟੇਨ ਰੱਖਣ ਲਈ ਉਹ ਕਰਦੇ ਆ।
ਹਾਂਜੀ
ਤੇ ਤਕੜਾ ਹਰ ਇੱਕ ਹੋ ਜਾਂਦਾ, ਉਮਰ ਦੇ ਹਿਸਾਬ ਨਾਲ ਤਕੜਾ ਹੋ ਹੀ ਜਾਣਾ ਨਾ, ਤੇ ਪਰ ਤਕੜੇ ਰਹਿਣਾ ਕਿੱਦਾਂ, ਤੇ ਉਹਦੇ ਲਈ ਮਿਹਨਤ ਤੇ ਖੁਰਾਕ ਜ਼ਰੂਰੀ ਆ।
ਹਾਂਜੀ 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 ਹਾਂਜੀ।
ਤੇ ਮੈਂ ਆਪਦੀ ਖੁਰਾਕ ਦਾ ਤੇ ਆਪਦੀ ਮਿਹਨਤ ਦਾ ਤੇ ਆਪਦੀ ਰੈਸਟ ਦਾ ਬਹੁਤ ਪ੍ਰੋਪਰ ਧਿਆਨ ਰੱਖਦਾ।
ਨਹੀਂ, ਵੈਰੀ
ਤੇ ਚਲੋ ਬਾਕੀ ਬਾਤ ਪਾਰਟੀਆਂ ਵੀ ਹੁੰਦੀਆਂ, ਇੰਜੋਏ ਵੀ ਕਰੀਦਾ, ਪਰ ਹਾਂ ਟਾਈਮ ਟਾਈਮ ਦੇ ਆ, ਪਰ ਅਦਰਵਾਈਜ਼ ਮੈਂ ਜ਼ਿਆਦਾਤਰ ਆਪਦੀ ਬੋਡੀ ਦਾ, ਆਪਦੀ ਮਿਹਨਤ ਦਾ ਤੇ ਆਪਦੀ ਖੁਰਾਕ ਦਾ ਬਹੁਤ ਧਿਆਨ ਰੱਖਦਾ।
ਨਾ ਸਹੀ। ਹਾਂਜੀ।
ਤੇ
ਇੱਕ ਬਾਈ ਮੈਂ ਤੁਹਾਡਾ ਵੀਡੀਓ ਦੇਖੀ, ਤੁਹਾਡਾ ਕੋਈ ਫਰੈਂਡ ਬਾਈ ਆਇਆ ਕੋਈ ਜਿਹਦੀ ਵੀਡੀਓ ਤੁਸੀਂ ਗਏ ਸੀ ਏਅਰਪੋਰਟ ਦੇਖਣ?
ਹਾਂਜੀ, ਉਹ ਮੇਰਾ ਭਰਾ ਆਇਆ ਚਮਕੌਰ ਧਾਲੀਵਾਲ, ਤੇ ਜਿੱਦਾਂ ਕਿ ਉਹਦਾ ਕਹਿਣਾ ਸਕਾ ਭਰਾ ਨਹੀਂ ਦਿੱਤਾ, ਪਰ ਸਕਿਆ ਤੋਂ ਵੱਧ ਆ ਨਾ।
ਹਾਂਜੀ ਹਾਂਜੀ
ਤੇ ਜਿੱਦਾਂ ਕਬੱਡੀ ਇੰਡੀਆ ਦੇ ਵਿੱਚ ਮੈਂ ਤੇ ਚਮਕੌਰ ਨਹੀਂ ਜਾਣਾ ਹੁੰਦਾ ਸੀ ਮੈਚਾਂ ਤੇ, ਤੇ ਉਹ ਆਇਆ, ਮੈਨੂੰ ਬਹੁਤ ਖੁਸ਼ੀ ਹੋਈ ਜਦ ਮੈਨੂੰ ਇਦਾਂ ਵੀ ਆਪਣਾ ਮੇਰਾ ਸਕਾ ਭਰਾ ਹੀ ਆਸਟ੍ਰੇਲੀਆ ਦੇ ਵਿੱਚ ਆ ਗਿਆ।
ਹਾਂਜੀ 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 ਹਾਂਜੀ
ਅੱਜ ਉਹ ਟੂਰਨਾਮੈਂਟ ਤੇ ਵੀ ਆਇਆ, ਤੇ ਅੱਜ ਅਸੀਂ ਤਾਂ ਆਉਂਦੇ ਹੋਏ ਇੰਦਰਪਾਲ ਕੋਚ ਨਾਲ ਗੱਲ ਕਰਦੇ ਜੀ, ਮੈਂ ਕਿਹਾ ਸ਼ਾਹਕੋਟ ਲਈ ਜੀ ਦੁੱਗਾ ਤੋਂ ਗੱਡੀ ਲੈ ਕੇ ਤੁਰ ਪਏ ਦੋਵੇਂ ਜਾਣੇ, ਤੇ ਵੀ ਅਸੀਂ ਪਹੁੰਚ ਰਹੇ ਹਾਂ ਟੂਰਨਾਮੈਂਟ ਤੇ।
ਹਾਂਜੀ। ਜਿਵੇਂ ਸ਼ਾਹਕੋਟ ਲਈ ਬਾਈ ਲੰਮਾ ਖੇਡੇ ਆ ਹਨਾ ਤੁਸੀਂ, ਤੇ ਬਾਈ ਸੰਦੀਪ ਨੂੰ ਕਿੰਨਾ ਕੁ ਮਿਸ ਕਰਦੇ ਆ, ਕਿਉਂਕਿ ਤੁਸੀਂ ਉਹਨਾਂ ਨਾਲ ਸਟਾਪ ਲਾਈਨ ਦੇ ਵਿੱਚ ਲੱਗਦੇ ਰਹੇ ਆ?
ਬਾਈ ਬਹੁਤ ਜ਼ਿਆਦਾ ਮਿਸ ਕਰਦੇ ਆ।
ਹਾਂਜੀ
ਉਦਾਂ ਦਾ ਪਲੇਅਰ ਚਲੋ ਬਣ ਜੂ, ਪਰ ਉਦਾਂ ਦਾ ਮੈਂ ਨਹੀਂ, ਮੇਰੇ ਦਿਮਾਗ 'ਚ ਨਹੀਂ ਆ ਰਿਹਾ ਵੀ ਉਦਾਂ ਦਾ ਕੋਈ ਇਨਸਾਨ ਬਣੂਗਾ।
ਹਾਂਜੀ ਹਾਂਜੀ ਹਾਂਜੀ
ਪੋਜ਼ੀਟਿਵ ਵਾਈਬ ਵਾਲਾ ਸੀ, ਹਮੇਸ਼ਾ ਹੀ ਬੰਦੇ ਨੂੰ ਬੂਸਟ ਕਰਨ ਵਾਲਾ ਸੀ, ਨਾਲ ਖੇਡਦਾ ਸੀ, ਤੇ ਜਦੋਂ ਵੀ ਕੋਈ ਮਾੜਾ ਮੋਟਾ ਉਹ ਆਪ ਮੈਂ ਡੀਮੋਟੀਵੇਟ ਹੁੰਦਾ ਸੀ ਤਾਂ ਉਹ ਮੈਨੂੰ ਮੋਟੀਵੇਟ ਕਰਦਾ ਸੀ, ਉਹ ਦੁੱਗਾਂ ਵਾਲਿਆ ਤੇਤੋਂ ਕੌਣ ਤਕੜਾ ਜਾਂ ਤੈਨੂੰ ਤੂੰ ਕੀ ਨਹੀਂ ਕਰ ਸਕਦਾ ਨਾ।
ਹਾਂਜੀ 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 ਹਾਂਜੀ
ਉਹਦੇ ਭਰਾ ਦੀ ਹੱਲਾਸ਼ੇਰੀ ਮੈਂ ਆਲਵੇਜ ਹੀ ਮਿਸ ਕਰਦਾ ਰਹਿਣਾ।
ਹਾਂਜੀ
ਤੇ ਆਲਵੇਜ ਅਸੀਂ ਜਿੱਦਾਂ ਕਿ ਲਾ ਲਓ ਵੇਰੀਆ 'ਚ ਖੇਡੇ ਹੈ ਨਾ 16 ਤੋਂ, ਤੇ ਅਸੀਂ ਇੱਕ ਦੂਜੇ ਨੂੰ ਮੋਟੀਵੇਟ ਕਰਕੇ ਜਿੱਦਾਂ ਕਿ ਲਾ ਲਾ ਵੀ ਖੇਡਦੇ ਰਹੇ, ਇੱਕ ਦੂਜੇ ਨੂੰ ਹੱਲਾਸ਼ੇਰੀ ਦਿੰਦੇ।
ਹਾਂਜੀ ਹਾਂਜੀ ਹਾਂਜੀ
ਅੱਜ ਜਿਹੜੀ ਉਹ ਹੱਲਾਸ਼ੇਰੀ ਦਿੰਦਾ ਸੀ ਉਹਨੂੰ ਬਹੁਤ ਮਿਸ ਕਰਦਾ। ਤੇ ਸੰਦੀਪ ਨੂੰ ਤਾਂ ਤੁਹਾਨੂੰ ਪਤਾ ਹੀ ਆ ਵੀ ਉਹਦਾ ਕਹਿਣਾ ਵੀ ਉਹ ਤਾਂ ਕਬੱਡੀ ਦਾ ਇੱਕ ਧਰੂੰ ਤਾਰਾ, ਤੇ ਵੱਡੀ ਚੀਜ਼ ਸੀ ਉਹ।
ਹਾਂਜੀ। ਸਹੀ ਗੱਲ। ਹਾਂਜੀ। ਹਾਂ, ਸਹੀ ਗੱਲ ਆ ਬਾਈ, ਸਹੀ ਗੱਲ ਆ। ਤੇ ਬਾਈ ਜਾਂਦੇ ਜਾਂਦੇ ਇੱਕ ਸਵਾਲ ਲਾਸਟ ਤੇ, ਕੈਨੇਡਾ ਦੇ ਸੀਜ਼ਨ ਦੀ ਤੁਹਾਡੀ ਤਿਆਰੀ ਆ?
ਹਾਂਜੀ ਹਾਂ, ਕੈਨੇਡਾ ਦੇ ਸੀਜ਼ਨ ਦੀ ਪੂਰੀ ਤਿਆਰੀ ਆ ਤੇ ਕੱਲ ਨੂੰ ਜਾ ਕੇ ਬਸ ਕੈਨੇਡਾ ਮੈਚ ਖੇਡਾਂਗੇ।
ਹਾਂਜੀ,
ਅੱਜ ਇੱਥੇ ਮਾਰਦੇ ਹਾਂ ਜ਼ੋਰ ਤੇ ਬਾਬਾ ਰੱਖੇ ਮਿਹਰ, ਤੇ ਮਿਲਦੇ ਆ ਫਿਰ ਕਬੱਡੀ ਆਸਟ੍ਰੇਲੀਆ ਲਾਈਵ ਤੇ।
ਨਾ ਸਹੀ ਆ।
ਸਤਿ ਸ਼੍ਰੀ ਅਕਾਲ sir, okay.
Thank you ਖੁਸ਼ੀ ਬਾਈ, thank you ਖੁਸ਼ੀ ਬਾਈ। ਜਾਂਦੇ ਜਾਂਦੇ ਮੇਕ ਸ਼ੋਰ ਸਾਡੀਆਂ ਰੀਲਾਂ ਜ਼ਰੂਰ ਸੈਪਟ ਕਰਿਓ।
ਹਾਂ, ਪੱਕਾ ਪੱਕਾ ਪੱਕਾ, ਫਿਰ ਆਪਣਾ ਪਾਇਆ ਕਰੋ।
ਧੰਨਵਾਦ ਬਾਈ, thank you, thank you, thank.
ਐਸੇ ਤਰ੍ਹਾਂ ਕਬੱਡੀ ਦੀਆਂ ਘੈਂਟ ਤੇ ਨਵੀਆਂ ਵੀਡੀਓਜ਼ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਣਾ, ਤਾਂ ਜੋ ਤੁਹਾਨੂੰ ਟਾਈਮ ਸਿਰ ਨਵੀਂ ਤੋਂ ਨਵੀਂ ਅਪਡੇਟ ਮਿਲ ਸਕੇ। ਧੰਨਵਾਦ ਜੀ।